ਸਫ਼ਰ-ਏ-ਵਿਰਾਸਤ ਚੈਨਲ ਉੱਤੇ ਇੱਕ ਵਾਰ ਫਿਰ ਤੋਂ ਆਪ ਜੀ ਦਾ ਸਵਾਗਤ ਹੈ। ਇਸ ਸਫ਼ਰ ਦੀ ਪਹਿਲੀ ਲੜੀ ਵਿੱਚ ਆਪਾਂ ਵਿਰਾਸਤ ਸ਼ਬਦ ਬਾਰੇ ਸਿਧਾਂਤਕ ਚਰਚਾ ਕੀਤੀ ਸੀ। ਆਸ ਹੈ ਕਿ ਆਪ ਜੀ ਨੂੰ ਮੇਰਾ ਇਹ ਯਤਨ ਪਸੰਦ ਆਇਆ ਹੋਵੇਗਾ। ਅੱਜ ਆਪਾਂ ਸਾਡੇ ਗਹਿਣੇ ਸਾਡੀ ਵਿਰਾਸਤ ਉੱਤੇ ਵਿਚਾਰ ਸਾਂਝੇ ਕਰਾਂਗੇ। ਵਿਰਾਸਤ ਕਿਸੇ ਵੀ ਸਮਾਜ ਦੀ ਬੁਨਿਆਦ ਹੁੰਦੀ ਹੈ। ਇਨਸਾਨ ਪੀੜ੍ਹੀ ਦਰ ਪੀੜ੍ਹੀ ਆਪਣੇ ਵਿਰਸੇ ਵਿੱਚੋਂ ਬਹੁਤ ਕੁਝ ਪ੍ਰਾਪਤ ਕਰਦਾ ਹੈ ਅਤੇ ਅਗਲੀ ਪੀੜ੍ਹੀ ਨੂੰ ਦਿੰਦਾ ਹੈ। ਹਰ ਸਮਾਜ ਦੇ ਸੱਭਿਆਚਾਰਕ ਢਾਂਚੇ ਵਿੱਚ ਉਸ ਸਮਾਜ ਦੇ ਰਸਮ ਰਿਵਾਜ, ਖਾਣ ਪੀਣ, ਰਹਿਣ ਸਹਿਣ ਤੇ ਪਹਿਰਾਵਾ ਵਰਗੇ ਕਿੰਨੇ ਹੀ ਮਹੱਤਵਪੂਰਨ ਪੱਖ ਜੁੜੇ ਹੁੰਦੇ ਹਨ, ਜਿਨ੍ਹਾਂ ਨੂੰ ਸਮਾਜ ਦੇ ਨੁਮਾਇੰਦੇ ਆਪਣੇ ਜੀਵਨ ਦੇ ਰੋਜ਼ਾਨਾ ਆਚਾਰ ਵਿਵਹਾਰ ਵਿੱਚ ਸੁਚੇਤ ਜਾਂ ਅਚੇਤ ਰੂਪ ਵਿੱਚ ਅਪਣਾਉਂਦੇ ਹਨ। ਜਦੋਂ ਅਸੀਂ ਪਹਿਰਾਵੇ ਦੀ ਗੱਲ ਕਰਦੇ ਹਾਂ ਤਾਂ ਇਸ ਦਾ ਮਹੱਤਵਪੂਰਨ ਹਿੱਸਾ ਹੈ ਗਹਿਣੇ। ਪੰਜਾਬੀ ਵਿਰਾਸਤ ਵਿੱਚ ਗਹਿਣਿਆਂ ਦਾ ਵਿਸ਼ੇਸ਼ ਸਥਾਨ ਹੈ। ਗਹਿਣੇ ਸ਼ਿੰਗਾਰ, ਸੱਭਿਆਚਾਰ ਤੇ ਮੌਜੂਦਾ ਦੌਰ ਵਿੱਚ ਫੈਸ਼ਨ ਦਾ ਇੱਕ ਚਿੰਨ੍ਹ ਬਣਦੇ ਹਨ। ਜਦੋਂ ਅਸੀਂ ਗਹਿਣਿਆਂ ਦੇ ਪਿਛੋਕੜ ਦੀ ਗੱਲ ਕਰਦੇ ਹਾਂ ਤਾਂ ਇਸ ਦਾ ਸੰਬੰਧ ਆਦਿ ਮਾਨਵ ਨਾਲ ਜੁੜਦਾ ਦਿਖਾਈ ਦਿੰਦਾ ਹੈ। ਕਹਿੰਦੇ ਹਨ ਕਿ ਆਦਿ ਮਾਨਵ, ਜਿਸ ਦਾ ਮੁੱਖ ਕਿੱਤਾ ਸ਼ਿਕਾਰ ਕਰਨਾ ਹੁੰਦਾ ਸੀ, ਸ਼ਿਕਾਰ ਕਰਦਿਆਂ ਜਦੋਂ ਕਦੇ ਸ਼ੇਰ ਵਰਗੇ ਬਲਵਾਨ ਜਾਨਵਰ ਦਾ ਸ਼ਿਕਾਰ ਕਰ ਲੈਂਦਾ ਤਾਂ ਉਸਦੇ ਚਿਹਰੇ ਉੱਤੇ ਜਿੱਤ ਦੀ ਖੁਸ਼ੀ ਝਲਕਦੀ ਅਤੇ ਉਹ ਜਿੱਤ ਦੇ ਚਿੰਨ੍ਹ ਵਜੋਂ ਸ਼ੇਰ ਦੀਆਂ ਨੌਂਦਰਾਂ ਆਦਿ ਨੂੰ ਆਪਣੇ ਮੱਥੇ ਜਾਂ ਗਲ ਵਿੱਚ ਸਜਾ ਲੈਂਦਾ। ਸਮੇਂ ਦੇ ਵਿਕਾਸ ਨਾਲ ਜਦੋਂ ਧਾਤਾਂ ਦੀ ਖੋਜ ਹੋਈ ਤਾਂ ਉਹਨਾਂ ਨੌਂਦਰਾਂ ਨੂੰ ਉਸਨੇ ਕਿਸੇ ਧਾਤ ਜਿਵੇਂ ਸੋਨਾ, ਚਾਂਦੀ, ਤਾਂਬਾ, ਪਿੱਤਲ ਆਦਿ ਵਿੱਚ ਮੜ੍ਹਾ ਦਿੱਤਾ, ਜੋ ਕਿ ਗਹਿਣੇ ਦਾ ਰੂਪ ਧਾਰ ਗਿਆ। ਮਰਦ ਨੇ ਅਜਿਹੇ ਗਹਿਣੇ ਔਰਤਾਂ ਨੂੰ ਤੋਹਫ਼ੇ ਦੇ ਰੂਪ ਵਿੱਚ ਦਿੱਤੇ, ਜੋ ਹੌਲੀ-ਹੌਲੀ ਮਰਦਾਂ ਦੀ ਰੀਝ ਤੇ ਔਰਤਾਂ ਦਾ ਸ਼ੌਕ ਬਣ ਗਏ। ਇਸ ਤਰ੍ਹਾਂ ਗਹਿਣਾ ਮਨੁੱਖੀ ਸ਼ਿੰਗਾਰ ਦਾ ਹਮੇਸ਼ਾ ਤੋਂ ਕੇਂਦਰ ਬਿੰਦੂ ਰਿਹਾ ਹੈ। ਗਹਿਣਾ ਅਸਲ ਵਿੱਚ ਵਿਅਕਤੀ ਵਿਸ਼ੇਸ਼ ਦੀ ਆਰਥਿਕ ਖੁਸ਼ਹਾਲੀ, ਪਿਆਰ, ਮੁਹੱਬਤ ਅਤੇ ਸੋਹਜ ਤ੍ਰਿਪਤੀ ਆਦਿ ਦੇ ਪ੍ਰਗਟਾਅ ਦਾ ਪ੍ਰਤੀਕ ਹੈ। ਪੁਰਾਤਨ ਪੰਜਾਬ ਵਿੱਚ ਔਰਤਾਂ ਸਿਰ ਤੋਂ ਲੈ ਕੇ ਪੈਰਾਂ ਤੱਕ ਗਹਿਣੇ ਪਹਿਨਦੀਆਂ ਸਨ, ਜਿਨ੍ਹਾਂ ਦੀ ਗਿਣਤੀ 100 ਤੋਂ ਵੀ ਵੱਧ ਮੰਨੀ ਜਾਂਦੀ ਹੈ। ਗਹਿਣਿਆਂ ਦੀ ਸਾਡੇ ਲੋਕ ਜੀਵਨ ਵਿੱਚ ਇੰਨੀ ਮਹੱਤਤਾ ਹੈ ਕਿ ਇਸ ਦਾ ਪ੍ਰਮਾਣ ਸਾਨੂੰ ਲੋਕ ਗੀਤਾਂ ਵਿੱਚੋਂ ਵੀ ਮਿਲ ਜਾਂਦਾ ਹੈ ਅਤੇ ਹਰ ਗਹਿਣੇ ਨਾਲ ਸੰਬੰਧਿਤ ਲੋਕ ਗੀਤ ਸਾਡੇ ਵਿਰਸੇ ਵਿੱਚ ਮੌਜੂਦ ਹਨ। ਔਰਤਾਂ ਅਤੇ ਮਰਦ ਵੱਖੋ ਵੱਖਰੇ ਗਹਿਣੇ ਪਹਿਨਦੇ ਸਨ। ਜਦੋਂ ਅਸੀਂ ਔਰਤਾਂ ਨਾਲ ਸੰਬੰਧਿਤ ਗਹਿਣਿਆਂ ਦੀ ਗੱਲ ਕਰਦੇ ਹਾਂ ਤਾਂ ਸਰੀਰ ਦੇ ਵੱਖ-ਵੱਖ ਅੰਗਾਂ ਦੇ ਅਨੁਸਾਰ ਸਿਰ ਦੇ ਗਹਿਣੇ, ਕੰਨਾਂ ਦੇ ਗਹਿਣੇ, ਨੱਕ ਦੇ ਗਹਿਣੇ, ਗਰਦਨ ਦੇ ਗਹਿਣੇ, ਹੱਥਾਂ ਦੇ ਗਹਿਣੇ ਤੇ ਪੈਰਾਂ ਦੇ ਗਹਿਣੇ ਆਦਿ ਵੱਖੋ ਵੱਖਰੀਆਂ ਵੰਨਗੀਆਂ ਸਾਹਮਣੇ ਆਉਂਦੀਆਂ ਹਨ। ਸਿਰ ਦੇ ਗਹਿਣਿਆਂ ਦੇ ਵਿੱਚ ਜਿਵੇਂ ਸੱਗੀ ਫੁੱਲ, ਚੌਂਕ ਚੰਦ, ਟਿੱਕਾ, ਕਲਿੱਪ, ਝੂਮਰ, ਸ਼ਿੰਗਾਰ ਪੱਟੀ ਆਦਿ ਆਉਂਦੇ ਹਨ। ਇਸੇ ਤਰ੍ਹਾਂ ਕੰਨਾਂ ਦੇ ਗਹਿਣਿਆਂ ਵਿੱਚ ਕਾਂਟੇ, ਬੂੰਦੇ, ਲੋਟਣ, ਪਿੱਪਲ ਪੱਤੀਆਂ, ਤੁੰਗਲ, ਸੋਨ ਚਿੜੀਆਂ, ਬੁਝਲੀਆਂ, ਟੌਪਸ ਆਦਿ ਗਹਿਣੇ ਆਉਂਦੇ ਹਨ। ਨੱਕ ਦੇ ਗਹਿਣਿਆਂ ਵਿੱਚ ਤੀਲੀ, ਲੌਂਗ, ਕੋਕਾ, ਰੇਖ, ਨੱਥ, ਮਛਲੀ, ਨੁਕਰਾ ਆਦਿ ਮਿਲਦੇ ਹਨ। ਇਸੇ ਤਰ੍ਹਾਂ ਹੱਸ, ਕੰਡੀ, ਗੁਲੂਬੰਦ, ਮਟਰਮਾਲਾ, ਗਾਨੀ, ਤੱਗਾ, ਹਮੇਲ, ਬੁਗਤੀਆਂ, ਤਵੀਤ, ਜੁਗਨੀ ਤੇ ਰਾਣੀ ਹਾਰ ਇਸਤਰੀਆਂ ਦੇ ਗਲੇ ਦੇ ਸ਼ਿੰਗਾਰ ਹਨ। ਗੋਖੜੂ, ਸਿੰਗਾੜੇ, ਲੱਡੇ, ਘੜੀ, ਚੂੜੀ, ਬਾਂਕਾਂ, ਕੰਗਣ, ਗਜਰੇ ਆਦਿ ਹੱਥਾਂ ਵਿੱਚ ਪਹਿਨਣ ਵਾਲੇ ਗਹਿਣੇ ਸਨ। ਮੁੰਦਰੀਆਂ, ਚਾਂਦੀ ਦੇ ਛੱਲੇ, ਹੱਥ ਫੁੱਲ, ਰਤਨ ਚੌਂਕ, ਕਲੀਚੜੀਆਂ ਆਦਿ ਹੱਥਾਂ ਦੀਆਂ ਉਂਗਲਾਂ ਦੇ ਗਹਿਣੇ ਸਨ। ਜਦੋਂ ਗੱਲ ਪੈਰਾਂ ਦੀ ਕਰਦੇ ਹਾਂ ਤਾਂ ਇਹਦੇ ਵਿੱਚ ਆਉਂਦੀਆਂ ਨੇ ਪਟੜੀਆਂ, ਗੁਸਲਪੱਟੀ, ਪੰਜੇਬਾਂ, ਬਾਂਕਾਂ, ਸ਼ਕੁੰਤਲਾਂ, ਜੰਜੀਰੀਆਂ ਵਾਲੇ ਲੱਛੇ, ਕੁੰਡਲੀਦਾਰ ਤੋੜੇ ਆਦਿ ਗਹਿਣੇ ਜਿਹੜੇ ਨੇ ਪੰਜਾਬੀ ਸੱਭਿਆਚਾਰ ਦੇ ਵਿੱਚ ਆਉਂਦੇ ਹਨ। ਇਸੇ ਤਰ੍ਹਾਂ ਬਿਛੂਏ, ਛੱਲੇ ਤੇ ਛੱਲੀਆਂ ਆਦਿ ਪੈਰਾਂ ਦੀਆਂ ਉਂਗਲਾਂ ਦੇ ਗਹਿਣੇ ਸਨ। ਔਰਤਾਂ ਦੇ ਨਾਲ ਨਾਲ ਮਰਦ ਵੀ ਆਪਣੇ ਆਪ ਨੂੰ ਸ਼ਿੰਗਾਰਨ ਲਈ ਅਨੇਕਾਂ ਤਰ੍ਹਾਂ ਦੇ ਗਹਿਣੇ ਪਹਿਨਦੇ ਸਨ, ਜਿਵੇਂ ਕਿ ਹੱਥਾਂ ਵਿੱਚ ਮੁੰਦਰੀ ਅਤੇ ਕੜਾ ਪਹਿਨਦੇ ਸਨ। ਇਸੇ ਤਰ੍ਹਾਂ ਗਲ ਵਿੱਚ ਕੈਂਠਾ, ਮਾਲਾ, ਤਵੀਤੜੀਆਂ ਆਦਿ ਪਹਿਨਦੇ। ਇਸ ਤੋਂ ਇਲਾਵਾ ਵਾਲੇ, ਨੱਤੀਆਂ, ਮੁਰਕੀਆਂ ਤੇ ਮੁੰਦਰਾਂ ਆਦਿ ਵੀ ਮਰਦਾਂ ਵੱਲੋਂ ਪਹਿਨੇ ਜਾਣ ਵਾਲੇ ਗਹਿਣਿਆਂ ਵਿੱਚ ਆਉਂਦੇ ਹਨ। ਗਹਿਣੇ ਜਿੱਥੇ ਆਰਥਿਕ ਖੁਸ਼ਹਾਲੀ ਦੇ ਪ੍ਰਤੀਕ ਹਨ, ਉੱਥੇ ਸਾਡੇ ਸੱਭਿਆਚਾਰ ਦੀ ਨਿਸ਼ਾਨੀ ਵਜੋਂ ਸਾਹਮਣੇ ਆਉਂਦੇ ਹਨ। ਪਰੰਤੂ ਅੱਜ ਕੱਲ੍ਹ ਇਹ ਸੱਭਿਆਚਾਰਕ ਨਿਸ਼ਾਨੀਆਂ ਵੀ ਬੀਤੇ ਸਮੇਂ ਦੀ ਗੱਲ ਬਣ ਕੇ ਰਹਿ ਗਈਆਂ ਹਨ ਅਤੇ ਸਾਡੇ ਵਿਰਸੇ ਵਿੱਚੋਂ ਪੂਰੀ ਤਰ੍ਹਾਂ ਵਿਸਰ ਗਈਆਂ ਹਨ। ਅੱਜ ਕੱਲ੍ਹ ਗਹਿਣਿਆਂ ਦੀ ਭੁੱਖ ਨੂੰ ਕੱਪੜਿਆਂ ਦੀ ਵੰਨ ਸੁਵੰਨਤਾ ਰਾਹੀਂ ਪੂਰਾ ਕੀਤਾ ਜਾ ਰਿਹਾ ਹੈ। ਸਮੇਂ ਦੇ ਦੌਰ ਨੇ ਜਿੱਥੇ ਸਾਡੇ ਖਾਣ ਪੀਣ, ਰਹਿਣ ਸਹਿਣ ਦਾ ਢੰਗ ਬਦਲ ਕੇ ਰੱਖ ਦਿੱਤਾ, ਉੱਥੇ ਸਾਡੇ ਪੁਰਾਣੇ ਰੀਤੀ ਰਿਵਾਜਾਂ ਦੇ ਨਾਲ ਨਾਲ ਸਾਡੇ ਗਹਿਣਿਆਂ ਦੀ ਸਰਦਾਰੀ ਵੀ ਖਤਮ ਕਰ ਦਿੱਤੀ ਹੈ। ਪੰਜਾਬੀ ਵਿਰਸੇ ਦੀ ਪਛਾਣ ਲੋਕਾਂ ਨੂੰ ਭੁੱਲੀ ਜਾ ਰਹੀ ਹੈ।
ਆਪਣੇ ਸੱਭਿਆਚਾਰ ਨੂੰ ਸਮਾਜ ਦਾ ਅਨਿੱਖੜਵਾਂ ਅੰਗ ਬਣਾਉਣ ਲਈ ਮਨੁੱਖ ਲਈ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੁਰਾਤਨ ਵਿਰਸੇ ਨਾਲ ਜੋੜੀ ਰੱਖਣਾ ਬਹੁਤ ਜ਼ਰੂਰੀ ਹੈ। ਕਹਿੰਦੇ ਹਨ, ਜੋ ਆਪਣੇ ਪਿਛੋਕੜ ਭੁੱਲ ਜਾਂਦੀਆਂ ਹਨ, ਉਹ ਵਿਗਿਆਨਿਕ ਉੱਨਤੀ ਦੇ ਬਾਵਜੂਦ ਵੀ ਉੱਨਤ ਕੌਮਾਂ ਨਹੀਂ ਅਖਵਾਉਂਦੀਆਂ। ਮੇਰਾ ਇਹ ਉਪਰਾਲਾ ਵੀ ਪੰਜਾਬੀ ਵਿਰਸੇ ਵਿੱਚੋਂ ਵਿਸਰਦੀਆਂ ਜਾ ਰਹੀਆਂ ਕਦਰਾਂ ਕੀਮਤਾਂ ਤੋਂ ਅਜੋਕੀ ਪੀੜ੍ਹੀ ਨੂੰ ਜਾਣੂ ਕਰਵਾਉਣ ਵਿੱਚ ਨਿਹਿਤ ਹੈ, ਜੋ ਸਾਡੀ ਪਛਾਣ, ਸਾਡੀਆਂ ਪਰੰਪਰਾਵਾਂ ਅਤੇ ਸਾਡੇ ਸਾਂਝੇ ਇਤਿਹਾਸ ਦੀ ਨੀਂਹ ਦੀ ਰਾਖੀ ਲਈ ਇੱਕ ਭਾਵਨਾਤਮਕ ਵਚਨਬੱਧਤਾ ਹੈ। ਇਹ ਪਿਛਲੀਆਂ ਪੀੜ੍ਹੀਆਂ ਲਈ ਸਨਮਾਨ ਅਤੇ ਆਉਣ ਵਾਲੀਆਂ ਪੀੜ੍ਹੀਆਂ ਲਈ ਇੱਕ ਅਨਮੋਲ ਤੋਹਫ਼ਾ ਹੈ, ਜੋ ਸਾਡੇ ਪੰਜਾਬੀ ਵਿਰਸੇ ਦੀ ਅਮੀਰ ਵਿਰਾਸਤ ਦੀ ਗਵਾਹੀ ਬਣਦਾ ਹੈ। ਅੱਜ ਦੀ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇਰੀ ਲੜੀ ਵਿੱਚ ਵੱਖ-ਵੱਖ ਗਹਿਣਿਆਂ ਬਾਰੇ ਵਿਸਥਾਰ ਸਹਿਤ ਚਰਚਾ ਕਰਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।